ਸ੍ਰੀ ਰਾਗ ਮਹੱਲਾ ਪੰਜਵਾਂ। ਪਹਿਲੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ।
ਭਾਈ ਮੱਖਣ ਸ਼ਾਹ ਦਾ ਬਾਬਾ ਸੀ ਜਿਹੜਾ, ਇਹ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦੀ ਸ਼ਰਨ ਅੰਮ੍ਰਿਤਸਰ ਸਾਹਿਬ ਮਹਾਰਾਜ ਮੰਜੀ ਸਾਹਿਬ ਗੁਰੂ ਕੇ ਬਾਗ ਵਿੱਚ ਦੀਵਾਨ ਸਜਿਆ ਹੋਇਆ ਬੈਠੇ ਹੈ। ਸੰਗਤਾਂ ਦਰਸ਼ਨ ਦੇਖ ਦੇਖ ਕੇ ਪ੍ਰਸੰਨ ਹੋ ਰਹੀ ਹੈ। ਗਰੀਬ ਨਵਾਜ਼ ਸਤਿਗੁਰੂ ਸੱਚੇ ਪਾਤਸ਼ਾਹ ਚੋਜੀ ਪਾਤਸ਼ਾਹ ਸੰਗਤਾਂ ਨੂੰ ਦਰਸ਼ਨ ਦੇ ਕੇ ਕਿਰਤਾਰਥ ਕਰ ਰਹੇ ਹੈ। ਇਹ ਸ਼ਰਨ ਵਿੱਚ ਆ ਕੇ ਬੇਨਤੀ ਕੀਤੀ, ਮਹਾਰਾਜ ਮੇਰੇ ਬਜ਼ੁਰਗ ਨੂੰ ਜਿਵੇਂ ਸਤਿਗੁਰੂ ਰਾਮਦਾਸ ਸਾਹਿਬ ਨੇ ਉਪਦੇਸ਼ ਬਖਸ਼ਿਆ, ਉਹਨੇ ਮੇਰੇ ਤੇ ਵੀ ਕਿਰਪਾ ਕਰੋ। ਸੁਣ ਕੇ ਮਹਾਰਾਜ ਉਹਨਾਂ ਬੰਜਾਰਿਆਂ ਦੇ ਪ੍ਰਥਾਂ ਹੈ। ਇਹ ਸ਼ਬਦ ਪੰਜਵੇਂ ਪਾਤਸ਼ਾਹ ਉਚਾਰਨ ਕਰਦੇ ਹਨ ਪਹਿਰੇ ਦਾ।
ਪਹਿਲੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ।
ਸਤਿਗੁਰੂ ਮਹਾਰਾਜ ਸਾਹਿਬ ਕਹਿੰਦੇ ਨੇ, ਹੋ ਜੀਵ ਰੂਪੀ ਬੰਜਾਰੇ, ਇਹ ਮਿੱਤਰ ਪਰਮੇਸ਼ਰ ਦੀ ਅੰਸ਼ ਹੋਣੇ ਕਰਕੇ ਉਹਨੇ ਉਮਰ ਦੇ ਪਹਿ ਹਿੱਸੇ ਵਿੱਚ
ਘਰ ਪਾਇ ਤਾ ਉਦਰੈ ਮਾਹਿ।
ਤੇ ਭਾਈ ਪੈਂਤੜਾ ਧਰਨਾ ਕੀਤਾ। ਉਹ ਮਾਤਾ ਦੇ ਗਰਭ ਵਿੱਚ ਰਕਤ ਬਿੰਦ ਕਰਕੇ ਜਦੋਂ ਪਹਿਲਾਂ ਗੋਲਾ ਜਿਹਾ ਬਣ ਜਾਂਦਾ ਹੈ ਪਾਣੀ ਦੇ, ਉਸ ਪਾਣੀ ਤੇ ਜਿੰਨ ਤੋਂ ਭਰਿਆ, ਉਹ ਇਹ ਪੈਂਤੜਾ ਰੱਖਣਾ ਗਰਭ ਦੇ ਵਿੱਚ। ਜਦੋਂ ਬਾਲਕ ਨੇ ਸਥਿਤ ਹੋਣਾ ਹੈ, ਇਹ ਤੇਰਾ ਪੈਂਤੜਾ ਰੱਖਣਾ ਕੀਤਾ, ਤੇਰੇ ਤਾਈਂ ਜਮਾਉਣ ਵਾਸਤੇ, ਪੈਦਾ ਕਰਨ ਵਾਸਤੇ ਟਿਕਾਇਆ ਗਿਆ ਗਰਭ ਦੇ ਵਿੱਚ। ਵਾਹਿਗੁਰੂ ਨੇ ਆਪ ਦੀ ਜੋਤ ਪਾ ਕੇ ਇਹ ਤੇਰਾ ਰਕਤ ਤੇ ਬਿੰਦ ਦਾ ਥੈਲਾ ਕਾਇਮ ਕੀਤਾ, ਬਣਾਉਣਾ ਕੀਤਾ, ਇਹ ਤੇ ਪੈਂਤੜਾ ਰੱਖਿਆ। ਜਿਵੇਂ ਚੜ੍ਹਨ ਵਾਲੇ ਜਿਹੜੇ ਹੁੰਦੇ ਹਨ ਉਹ ਤਸਲਕੀ ਪੱਤੀ ਵਾਲੇ ਜਾਂ ਪਹਿਲਵਾਨ, ਪਹਿਲਾਂ ਉਹ ਆਪਦਾ ਦਿਨ ਦੱਸ ਕੇ ਉਹ ਫਿਰ ਆ ਕੇ ਕੁਸ਼ਤੀ ਕਰਨ ਵਾਸਤੇ ਪੈਂਤੜਾ ਰੱਖਦੇ ਹੈ। ਇਸੇ ਪ੍ਰਕਾਰ ਤੈਨੂੰ ਮਾਤਾ ਦੇ ਗਰਭ ਵਿੱਚ ਪੈਂਤੜਾ ਰੱਖਿਆ, ਤੂੰ ਜਿਹੜਾ ਰਕਤ ਬਿੰਦ ਦਾ ਸਰੀਰ ਇਕੱਤਰ ਹੋ ਕੇ ਬਣਨ ਲੱਗਾ ਹੈ। ਪਰ ਪਾਲ ਤਾਂ ਉਹਦੇ ਮਾਹ ਸੱਚੇ ਪਾਤਸ਼ਾਹ ਜੀ ਨੇ ਮਾਤਾ ਦੀ ਧਰਨ ਵਿੱਚ ਉਹਦੇ ਪੇਟ ਦੇ ਵਿੱਚ ਤੇਰੇ ਤਾਈਂ ਪੈਦਾ ਕੀਤਾ, ਮਹਾਰਾਜ ਦੀ ਆਗਿਆ ਨਾਲ ਪੈਦਾ ਜਨਮ ਧਾਰਿਆ। ਤੇ
ਦਸਵੀਂ ਮਾਸੀ ਮਾਨਸ ਕੀਆ ਵਣਜਾਰਿਆ ਮਿੱਤਰਾ।
ਨੌ ਮਹੀਨੇ ਜਦੋਂ ਗੁਜ਼ਰ ਗਏ, ਦਸਵਾਂ ਮਹੀਨਾ ਲੱਗਦਿਆਂ ਹੋਇਆ ਇਹਨੂੰ ਮਨੁੱਖਾਂ ਦੇ ਵਿੱਚ ਪੈਦਾ ਕੀਤਾ। ਇਹ ਜੀਵ ਰੂਪੀ ਬੰਜਾਰੇ ਮਿੱਤਰ,
ਕਰ ਮੂਹਲਤ ਕਰਮ ਕਮਾਇ।
ਤੈਂ ਜਿੰਨੇ ਕਰਮ ਕਮਾਏ ਸੀ ਉਹਦੀ ਮੋਹਲਤ ਅਰਸਾ ਬਣਾਤਾ, ਪਰਾਲਬਧ ਬਣਾ ਕੇ ਕਿ ਇੰਨੇ ਸਾਲ ਜੀਵੇਗਾ, ਇੰਨਾ ਤੇਰਾ ਜਸ ਹੋਵੇਗਾ, ਇੰਨਾ ਤੂੰ ਪ੍ਰਤਾਪ ਪਾਵੇਗਾ, ਇੰਨੀ ਤੇਰੇ ਕੋਲ ਵਿੱਦਿਆ ਹੋਵੇਗੀ, ਇੰਨੀ ਤੇਰੇ ਕੋਲ ਦੌਲਤ ਹੋਵੇਗੀ, ਇੰਨਾ ਤੇਰਾ ਤਜਸ ਹੋਵੇਗਾ। ਜੋ ਵੀ ਤੇਰੀ ਕਰਨੀ ਸੀ ਉਹਦੇ ਅਨੁਸਾਰ
ਕਰ ਮੂਹਲਤ ਕਰਮ ਕਮਾਇ।
ਮੋਹਲਤ ਅਰਸਾ ਬਣਾਤਾ, ਹੱਦ ਬਣਾਤੀ। ਜਿਹੜੇ ਤੇਰੇ ਕੀਤੇ ਕਰਮ ਸੀ ਇੰਨੇ ਚਿਰ ਤੂੰ ਮੈਨੂੰ ਪ੍ਰਾਪਤ ਹੋ ਸਕਦਾ। ਜੇ ਨਿਸ਼ਕਾਮ ਕਰਮਾਂ ਨੂੰ ਕਰੇਗਾ ਤੇ ਹੋਰ ਤੇਰੇ ਖੁਦ ਚਿੱਤ ਹੋਣੀ ਧਰਤੀ ਕਰਕੇ ਮੈਨੂੰ ਮਿਲ ਪਵੇਗਾ। ਇਹ ਕੀਤਿਆਂ ਕਰਮਾਂ ਅਨੁਸਾਰ ਮੋਹਲਤ ਬਣਾਤੀ ਵੀ ਇੰਨੇ ਸਾਲ ਤੇਰੀ ਉਮਰ ਬਣਦੀ ਹੈ, ਇੰਨੇ ਸਾਲ ਜੀਵੇਗਾ, ਇੰਨੇ ਮਹੀਨੇ, ਇੰਨੇ ਦਿਨ, ਇੰਨੇ ਰਾਤਾਂ, ਇਹ ਅਰਸਾ ਬਣਾਤਾ ਮਹਾਰਾਜ ਜੀ ਨੇ।
ਮੋਹਲਤ ਕਰ ਦੀਨੀ ਕਰਮ ਕਮਾਣੇ।
ਜਿਹੜੇ ਤੂੰ ਪਹਿਲੇ ਜਨਮ 'ਚ ਕਰਮ ਕੀਤੇ ਸੀ ਉਹਦੇ ਅਨੁਸਾਰ ਮੋਹਲਤ ਹੱਦ ਬਣਾਤੀ ਤੇਰੀ, ਅਰਸਾ ਬਣਾਤਾ ਕਿ ਇੰਨੇ ਸਾਲ ਹੀ ਜੀਵੇਗਾ, ਉਹ ਤੋਂ ਵੱਧ ਨਹੀਂ ਜੀ ਸਕੇਗਾ।
ਜੈਸਾ ਲਿਖਤ ਧੁਰ ਪਾਇਆ।
ਜਿਹਾ ਜਿਹਾ ਤੇਰਾ ਕਰਤੱਵ ਸੀ ਉਹ ਧੁਰੋਂ ਵਾਹਿਗੁਰੂ ਲੇਖ ਪਾਤਾ ਤੇਰੇ ਮੱਥੇ ਤੇ। ਜਿਸ ਕੈਦੀ ਨੂੰ ਕੈਦ ਕਰਨਾ ਹੋਵੇ ਉਹਨੂੰ ਜਿੰਨੇ ਸਾਲ ਦੀ ਕੈਦ ਉਹਦੇ ਪਤਾ ਲਿਖ ਕੇ ਗਲ 'ਚ ਪਾ ਲਈ ਹੈ। ਇਸੇ ਪ੍ਰਕਾਰ ਇਸ ਦੇਹ ਦੇ ਅੰਦਰ ਤੈਨੂੰ ਪ੍ਰਵੇਸ਼ ਕਰਨ ਵਾਸਤੇ ਮੋਹ ਅਰਸਾ ਬਣਾ ਕੇ ਕਰ
ਕਰ ਮੋਹਲਤ ਕਰ ਦੀਨੀ ਕਰਮ ਕਮਾਣੇ।
ਉਹ ਜਿਹੜੇ ਕਰਮ ਕਮਾਏ ਸੀ ਉਹਦੇ ਅਨੁਸਾਰ ਹੱਦ ਬਣਾਤੀ ਪਰਾਲਬਧ ਦੀ।
ਜੈਸਾ ਲਿਖਤ ਧੁਰ ਪਾਇਆ।
ਜਿਹਾ ਜਿਹਾ ਤੂੰ ਲਿਖਤ ਤੇਰੀ ਕਰਨੀ ਸੀ ਉਹ ਤੇਰੇ ਕਰਮ ਅਨੁਸਾਰ ਧੁਰੋਂ ਵਾਹਿਗੁਰੂ ਨੇ ਲਿਖਤ ਪਾਤਾ। ਜਿਹਾ ਜਿਹਾ ਤੇਰਾ ਕਰਮ ਸੀ ਉਹ ਜਿਹਾ ਲਿਖਤ ਲੇਖ ਪਾਤਾ ਮਹਾਰਾਜ ਨੇ। ਕਰੀ ਲੋਹ ਕਲਮ ਲਿਖੇ ਲੇਖ ਮਾਥੇ।
ਮਾਤ ਪਿਤਾ ਭਾਈ ਸੁਤ ਬਨਤਾ।
ਅਤੇ ਤੇਰੇ ਮਾਂ ਪਿਓ ਆਦਿਕ ਪੈਦਾ ਹੋਏ ਤੇ ਫਿਰ ਅੱਗੇ ਤੂੰ ਜੋ ਤਕੜਾ ਹੋਇਆ ਉਹ ਤੇਰੇ ਪੁੱਤਰ ਹੋਏ, ਤੇਰੀ ਇਸਤਰੀ ਆਦਿਕ ਹੋਈ।
ਤਿਨ ਭੀਤਰ ਪ੍ਰਭੂ ਸੰਜੋਇਆ।
ਉਹਨਾਂ ਦੇ ਭੀਤਰ ਵਿੱਚ ਤੈਨੂੰ ਵਾਹਿਗੁਰੂ ਨੇ ਸੰਜੋਇਆ, ਸੰਜੋਗ ਕਰ ਦਿੱਤਾ, ਮਿਲਾ ਦਿੱਤਾ, ਤੈਨੂੰ ਭਲੀ ਪ੍ਰਕਾਰ ਜੋੜ ਦਿੱਤਾ। ਉਹਨਾਂ ਸੰਬੰਧੀਆਂ ਵਿੱਚ ਮਿਲ ਗਿਆ ਤੇ ਕਹਿਣ ਲੱਗੇ ਵੀ ਇਹ ਸਾਡਾ ਪਿਤਾ ਹੈ, ਇਹ ਮੇਰੀ ਇਸਤਰੀ ਹੈ, ਇਹ ਮੇਰਾ ਪਤੀ ਹੈ, ਇਸ ਪ੍ਰਕਾਰ ਇਹ ਮੇਰੀ ਮਾਂ ਹੈ, ਮੇਰਾ ਪਿਓ ਹੈ। ਉਹਨਾਂ ਦੇ ਵਿੱਚ ਸੰਜੋਗ ਦਾ ਭਲੀ ਪ੍ਰਕਾਰ ਜੋੜ ਦਿੱਤਾ, ਤੈਨੂੰ ਸੰਜੋਗੀ ਬਣਾ ਦਿੱਤਾ।
ਕਰਮ ਸੁਕਰਮ ਕਰਾਏ ਆਪੇ।
ਮੇਰਾ ਵਾਹਿਗੁਰੂ ਜਿਨ੍ਹਾਂ ਤੇ ਕਰਮ ਕਿਰਪਾ ਦ੍ਰਿਸ਼ਟੀ ਕਰਦਾ ਹੈ, ਉਹਨਾਂ ਤੋਂ ਸੁਕਰਮ ਸ਼੍ਰੇਸ਼ਟ ਕਰਮ ਨਿਸ਼ਕਾਮ ਕਰਮ ਆਪ ਹੀ ਕਰਵਾ ਲੈਂਦਾ ਹੈ।
ਤਿਸ ਜਨਤੈ ਵਸ ਕਿਛ ਨਾਹਿ।
ਉਹ ਜੀਵ ਵਾਹਿਗੁਰੂ ਦੀ ਰਜ਼ਾ 'ਚ ਚੱਲਦੇ ਹੈ। ਉਹ ਕਹਿੰਦੇ ਜੀਵ ਦੇ ਵੱਸ ਕੀ ਹੈ, ਜਿਹੜਾ ਵਾਹਿਗੁਰੂ ਸਾਨੂੰ ਸਮਾਨ ਕਰਮ ਕਰਾਉਂਦਾ ਤੇ ਆਪ ਹੀ ਸੁਕਰਮ ਸ਼੍ਰੇਸ਼ਟ ਕਰਮ ਵਿਸ਼ੇਸ਼ ਪੁੰਨਾਂ ਵਾਲੇ ਕਰਮ, ਸੁਕਰਮ ਮੱਧਮ ਦੇ ਕਰਮ, ਜਿਹਦੇ ਤੇ ਕੁੱਲ ਕੋ ਪੁੰਨ ਸਮਾਨ ਹੋਣ ਤੇ ਜਿਨ੍ਹਾਂ ਵਿੱਚ ਹੋਰ ਕਰਤੂਤ ਦੀ ਰਾਸ਼ੀ ਲੋਭ ਆਦਿਕਾਂ ਦੇ ਸੁਭਾਅ ਹੋਣ, ਉਹ ਮੱਧਮ ਹੁੰਦੇ ਹੈ। ਅਤੇ ਸੁਕਰਮ ਚੰਗੇ ਕਰਮ ਸ਼੍ਰੇਸ਼ਟ ਕਰਮ, ਪੁੰਨ ਦਾਨ ਕਰਨਾ, ਗਰੀਬੀ ਰੱਖਣੀ, ਪਰ ਪੁੰਨੇ ਨੂੰ ਛਡਾਈਏ, ਪੁੰਨ ਕਰਕੇ ਨੀਵੇਂ ਛਡਾਉਣਾ, ਹੰਕਾਰ ਛੱਡਣਾ, ਇਸ ਪ੍ਰਕਾਰ ਦਾ ਜਿਹੜਾ ਜੀਵਨ ਹੋਣਾ ਇਹ ਸੁਕਰਮ ਕਰਮ ਹੋਣਗੇ। ਇਸ ਪ੍ਰਕਾਰ ਕਰਮ ਸੁਕਰਮ, ਕਰਮ ਸਮਾਨ ਕਰਮ ਤੇ ਸੁਕਰਮ ਸ਼੍ਰੇਸ਼ਟ ਕਰਮ ਬੱਧੇ।
ਕਰਾਏ ਆਪੇ।
ਆਪ ਹੀ ਮੇਰਾ ਵਾਹਿਗੁਰੂ ਜੀਆਂ ਦੀ ਕਰਨੀ ਅਨੁਸਾਰ ਜੋ ਵੀ ਤੇਰੀ ਪਰਾਲਬਧ ਬਣੀ ਹੈ ਉਹ ਅਨੁਸਾਰ ਪ੍ਰੇਰਿਤ ਬਣ ਕੇ ਕਰਾਉਂਦਾ ਆਪ ਹੀ ਹੈ।
ਤਿਸ ਜਨਤੈ ਵਸ ਕਿਛ ਨਾਹਿ।
ਉਹ ਜੀਵ ਜਿਵੇਂ ਕੈਦੀ ਕੋਹਲੂ ਚ ਪੀਰ ਦੇ ਤੇ ਚੱਕੀ ਬੰਦ ਕਰਦੇ ਹਨ, ਇਵੇਂ ਭਾਈ ਇਹ ਜੀਵ ਦੇ ਕਰਮਾਂ ਦੀ ਮਾਰ ਪਈ ਹੋਈ ਹੈ, ਇਹਦੇ ਵੱਸ ਨਹੀਂ ਕੁਝ ਰਹਿ ਗਿਆ ਹੈ, ਉਹ ਕਰਮਾਂ ਅਨੁਸਾਰ ਉਹਨੂੰ ਤੋਰਿਆ ਫੇਰਿਆ ਜਾਂਦਾ ਹੈ। ਵਾਹਿਗੁਰੂ ਦੀ ਆਦੇਸ਼ ਹੈ।
ਕਹੋ ਨਾਨਕ ਪ੍ਰਾਣੀ ਪਹਿਲੇ ਪਹਿਰੈ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹੈ ਪ੍ਰਾਣਾ ਧਾਰੀ ਜੀਵ, ਇਹ ਉਮਰ ਦੇ ਪਹਿਲੇ ਪਹਿਰ ਹਿੱਸੇ ਵਿੱਚ
ਧਰ ਪਾਇਤਾ ਉਦਰੈ ਮਾਰ।
ਇਸ ਪ੍ਰਕਾਰ ਮਾਤਾ ਦੇ ਤੋਂ ਪੈਂਤੜਾ ਰੱਖਣਾ ਕੀਤਾ। ਤੈਨੂੰ ਮਾਤਾ ਦੇ ਘਰ ਦੇ ਅੰਦਰ, ਧਰਮ ਦੇ ਅੰਦਰ, ਨਾਭੀ ਚੱਕਰ ਦੇ ਅੰਦਰ ਇਹ ਕੋਈ ਕਰਨਾ ਕੀਤਾ।
ਦੂਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ।
ਦੂਜਾ ਉਮਰ ਰੂਪੀ ਰਾਤ ਦਾ ਪਹਿਰ ਜਦੋਂ ਆਇਆ, ਉਹ ਜੀਵ ਰੂਪੀ ਵਣਜਾਰੇ ਮਿੱਤਰ,
ਭਰ ਜਵਾਨੀ ਲਹਿਰੀ ਦੇਵ।
ਉਸ ਵੇਲੇ ਤੇਰੀ ਜਵਾਨੀ ਭਰ ਗਈ, ਲਹਿਰਾਂ ਕਾਮ ਆਦਿਕਾਂ ਨੂੰ ਉੱਠਣ ਲੱਗ ਗਈਆਂ, ਸੰਕਲਪ ਬਾਹਲੇ ਉੱਠਣ ਲੱਗ ਗਏ। ਜਿਵੇਂ ਸੂਰਜ ਚੜ੍ਹੇ ਤੇ ਕਮਲ ਦੀਆਂ ਪੰਖੜੀਆਂ ਚੜ੍ਹ ਜਾਣ ਖਿੜ ਜਾਂਦੀਆਂ, ਐ ਜਵਾਨੀ ਨੂੰ ਸੂਰਜ ਦੇ ਚੜ੍ਹਨੇ ਕਰਕੇ ਫਿਰ ਚਿੱਤ ਰੂਪੀ ਕਮਲ ਦੀਆਂ ਪੰਖੜੀਆਂ ਇੱਛਾ ਰੂਪ ਖਿੜ ਆਈਆਂ। ਉਹਨਾਂ ਦੇ ਅਨੇਕ ਪ੍ਰਕਾਰ ਦੀਆਂ ਵਾਸ਼ਨਾ ਰੂਪ ਮਹਿਕਾਂ ਨਿਕਲਣ ਲੱਗ ਗਈਆਂ। ਕਦੇ ਕਿਸੇ ਪਾਸੇ ਦੀ ਵਾਸ਼ਨਾ ਫਿਰਦੀ ਹੈ, ਕਦੇ ਕਿਸੇ ਪਾਸੇ ਦੀ। ਇਸ ਪ੍ਰਕਾਰ ਜਵਾਨੀ ਰੂਪੀ ਸੂਰਜ ਦੇ ਚੜ੍ਹਨ ਨਾਲ ਤੇਰੇ ਅੰਦਰ ਬਹੁਤ ਵਾਸ਼ਨਾ ਰੂਪੀ ਕਲੀਆਂ ਖਿੜ ਗਈਆਂ।
ਬੁਰਾ ਭਲਾ ਨਾ ਭਰ ਜਵਾਨੀ ਲਹਿਰੀ ਦੇ।
ਉਹ ਜਵਾਨੀ ਜਿਹੜੀ ਭਰੀ ਹੋਈ ਹੈ, ਉਹਨੂੰ ਨਵੀਂ ਲਹਿਰਾਂ ਦਿੰਦੀ ਹੈ, ਐ ਕਾਮ ਦੀਆਂ ਲਹਿਰਾਂ ਉੱਠਣ ਲੱਗ ਜਾਂਦੀਆਂ। ਉਸ ਵਕਤ ਕਿਸੇ ਤੋਂ ਤਾਈਂ ਗੰਦੇ ਚ ਖਿਆਲ ਨਹੀਂ, ਇਹ ਨਹੀਂ ਗੁਰ ਰਹਿੰਦੇ ਦੇ ਦੇਖ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣੇ, ਇਹ ਸੰਕਲਪ ਹੀ ਭੁੱਲ ਗਏ। ਸਭਨਾਂ ਦੇ ਅੰਦਰ ਵਿਕਾਰ ਦ੍ਰਿਸ਼ਟੀ ਦੇ ਨਾਲ ਤੱਕਦਾ ਰਹਿੰਦਾ ਹੈ।
ਬੁਰਾ ਭਲਾ ਨਾ ਪਛਾਣਈ ਵਣਜਾਰਿਆ ਮਿੱਤਰਾ।
ਬੁਰਾ ਭਲਾ ਨਾ ਪਛਾਣੀ, ਬੁਰਾ ਹੈ ਪਰਾਏ ਘਰ ਨੂੰ ਤੱਕਣਾ। ਜਿਹੜਾ ਪਰਾਏ ਘਰ ਨੂੰ ਤੱਕਦਾ ਹੈ, ਪਰ ਨਾਰੀ ਕੇ ਹੋਤ ਚੰਦੋ ਕਾਲੰਕ ਲਗਾਏ, ਪਰ ਨਾਰੀ ਕੇ ਭਜੇ ਸੀਸ ਦਾ ਸੀਸ ਗਵਾਏ, ਪਰ ਨਾਰੀ ਕੇ ਹੋਤ ਸਹਿਸ ਬਾਸੇ ਭਗਤ ਆਏ। ਇਸ ਪ੍ਰਕਾਰ ਪਰ ਨਾਰੀ ਪੈਣੀ ਛੁਰੀ ਜਾਨੋ, ਮਤ ਸੁਹਾਵੋ ਅੰਗ ਕਾਲ ਵਿਆਪੇ ਤਨ ਮਾਨੋ। ਸੋ ਪਰ ਨਾਰੀ ਕੇ ਹੋਤ ਸੋ ਜੋ ਪੁਰਸ਼ ਦੇ ਕਰਮ ਕਰਦੇ ਹਾਥ ਅੰਤ ਸਾਨ ਕੀ ਮਰਤ ਹਾਥ ਮੋਦੀ ਕੇ ਮਰਹੀ। ਮੋਦੀ ਪੈਰਾਂ ਵਰਗੀ ਮੌਤ, ਹੱਥੋਂ ਪੈਰਾਂ ਦੇ ਮਰ ਜਾਂਦੇ ਜਿਹੜੇ ਹੈਗੇ ਆਪਣੇ ਆਪ ਨੂੰ ਯੋਧੇ ਕਰਦੇ ਹੈ, ਪਰਾਏ ਘਰਾਂ ਨੂੰ ਤੱਕਦੇ ਹੈ। ਇਹ ਬੁਰਾ ਹੈ ਪਰਾਏ ਘਰ ਦਾ ਤੱਕਣਾ। ਰਾਵਣ ਵਰਗੇ ਨਾਸ ਹੋ ਗਏ, ਦੁਰਯੋਧਨ ਵਰਗੇ ਦੋ ਬਸ ਕਾਰਨ ਕਰਕੇ ਹੀ ਸਾਰੇ ਮਾਰੇ ਗਏ। ਸੋ ਇਸ ਪ੍ਰਕਾਰ ਪਰਾਏ ਘਰ ਦਾ ਤੱਕਣਾ ਬਹੁਤ ਬੁਰਾ ਹੈ। ਇਹ ਭਲਾ ਹੈ ਆਪਣੇ ਧਰਮ ਵਿੱਚ ਰਹਿਣਾ, ਆਪਣੀ ਪਤਨੀ ਨੂੰ ਆਪਣੀ ਪਤਨੀ ਕਰਕੇ ਜਾਣਨਾ, ਉਸ ਤੋਂ ਸਹੀ ਚੰਗੀ ਬਸ ਦਾ ਚੱਲਣਾ, ਇਹ ਭਲਾ ਹੈ ਕਰਤੱਵ।
ਭਲਾ ਨਾ
ਵੇਦ ਸ਼ਾਸਤਰ ਕਰਕੇ ਅਰਧ ਸਰੀਰ ਦੀ ਨਾਰ ਪਛਾਣੀ ਗਈ ਹੈ, ਵੇਦ ਸ਼ਾਸਤਰਾਂ ਦੀ ਆਗਿਆ ਹੈ। ਇਸ ਕਰਕੇ ਇਹ ਭਲਾ ਹੈ ਆਪਣੇ ਗ੍ਰਸਤ ਵਿੱਚ। ਏਕਾ ਨਾਰੀ ਜਤੀ ਹੋ ਪਰ ਨਾਰੀ ਧੀ ਭੈਣ ਵਖਾਣੇ, ਇਹ ਭਲੇ ਤੇ ਬੁਰੇ ਨੂੰ ਭਲਾ ਬੁਰਾ ਭਲਾ ਨਾ।
ਬੁਰਾ ਭਲਾ ਨਾ ਪਛਾਣਈ ਵਣਜਾਰਿਆ ਮਿੱਤਰਾ।
ਇਹ ਜੀਵ ਰੂਪੀ ਵਣਜਾਰੇ ਮਿੱਤਰ ਇਸ ਤਰ੍ਹਾਂ ਬੁਰਾ ਹੁੰਦਾ ਪਰਾਏ ਘਰ ਦਾ ਤੱਕਣਾ, ਚੋਰੀ ਕਰਨੀ ਬੁਰੀ ਹੈ, ਆਪਣਾ ਕਮਾ ਕੇ ਛਕਣਾ ਚੰਗਾ ਹੈ। ਤੇ ਭਲਾ ਇਸੇ ਪ੍ਰਕਾਰ ਆਪਣੇ ਧਰਮ ਵਿੱਚ ਰਹਿਣਾ, ਇਹਦੀ ਪਛਾਣ ਹੀ ਨਹੀਂ ਕਰਦਾ। ਤੂੰ ਕਹਿੰਦਾ ਉਹ ਬਣਾ ਲੋਕਾਂ ਨੇ ਬਣਾ ਕੇ ਧਰਮ ਬਣਾ ਕੇ ਹੈ, ਜਿਹੜਾ ਨੌਜਵਾਨ ਆਦਮੀ ਜੋਰਾਂ ਵਾਲਾ ਕੁਝ ਵੀ ਕਰ ਲਵੇ ਉਹਨੂੰ ਸਾਰੇ ਹਜ਼ਮ ਹੋ ਜਾਂਦਾ ਹੈ। ਐ ਸਮਝੀ ਬੈਠੇ ਹੰਕਾਰ ਨਾਲ।
ਮਨ ਮੱਤਾ ਅਹੰਦੇ
ਤੇਰਾ ਮਨ ਜਿਹੜਾ ਮਸਤ ਹੋਇਆ ਅਹੰ ਦੇ ਅਹੰ ਅਹੰ ਹੰਕਾਰ ਦੇ ਇਹ ਮੁਸ਼ਕਿਲ ਕਰਕੇ ਹਉਮੈ ਦੇ ਵਿੱਚ ਬੜਾ ਮਨ ਮਸਤ ਹੋ ਗਿਆ ਹੈ ਤੇਰਾ।
ਬੁਰਾ ਭਲਾ ਨਾ ਪਛਾਣੈ ਪ੍ਰਾਣੀ।
ਬੁਰਾ ਕੰਮ ਪਾਪ ਜਿਹੜਾ ਕਰਨੇ, ਸ਼ਰਾਬ ਪੀਣੀ, ਚੋਰੀ ਕਰਨੀ ਬਹੁਤ ਬੁਰੇ ਕੰਮ ਹੈ। ਪਰਾਏ ਘਰਾਂ ਨੂੰ ਤੱਕਣਾ ਇਹ ਭਲਾ ਹੈ, ਚੰਗੇ ਕੰਮ ਕਰਨੇ, ਨੇਕ ਪੁਰਖਾਂ ਦੀ ਸੰਗਤ ਕਰਨੀ, ਆਪ ਨੇਕੀ ਕਰਨੀ, ਇਸ ਗੱਲ ਦੀ ਪਛਾਣ ਨਹੀਂ ਕਰਦਾ ਹੈ ਪੁਰਾਣਾ ਧਾਰੀ ਜੀਵ।
ਆਗੈ ਪੰਥ ਕਰਾਰਾ।
ਅੱਗੇ ਤਰਲੋਕ ਦਾ ਜਿਹੜਾ ਰਾਹ ਬੜਾ ਕਰੜਾ ਹੈ, ਜਿਸ ਰਸਤੇ ਵਿੱਚ ਖੰਡੇ ਧਾਰ ਗਲੀ ਅਕ ਭੀੜੀ, ਲੇਖਾ ਲੀਜੇ ਤਿਲ ਜਿਉ ਪੀੜੀ। ਜਿਵੇਂ ਤੇਲ ਪਾਣੀ ਕੱਢਣ ਵਾਸਤੇ ਤਿਲ ਪੀੜੇ ਜਾਂਦੇ ਹੈ, ਉਹ ਕੋਹਲੂਆਂ ਦੀ ਨਹੀਂ ਨਲਕਾਂ 'ਚ ਪਾ ਕੇ ਪੀੜਿਆ ਜਾਵੇਗਾ। ਇਸ ਗੱਲ ਦੀ ਪਛਾਣ ਨਹੀਂ ਕਰਦਾ। ਅੱਗੇ ਬੜਾ ਕਰੜਾ ਪੰਥ ਰਸਤਾ ਹੈ।
ਪੂਰਾ ਸਤਿਗੁਰ ਪੂਰਾ ਸਤਿਗੁਰ ਕਬਹੂ ਨਾ ਸੇਵਿਆ।
ਪੂਰਨ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦਾ ਕਦੇ ਵੀ ਤਾਂ ਸੇਵਨ ਭਜਨ ਨਹੀਂ ਕੀਤਾ। ਮੈਂ ਮੋਹ ਰੁਕੀ ਕੇਤ ਬਾਤ ਹੈ, ਉਹ ਕੁਰਾਦੀ ਕਰਿਆ ਰੇ। ਗੁਰੂ ਨਾਨਕ ਦੇ ਸੁਣਿਆ ਦੇਖਿਆ, ਫਿਰ ਫਿਰ ਗੁਰੂ ਵਾਸਨਾ ਕਰਿਆ ਰੇ। ਸਤਿਗੁਰੂ ਸੱਚੇ ਪਾਤਸ਼ਾਹ ਦਾ ਕਦੇ ਸੇਵਨ ਭਜਨ ਨਹੀਂ ਕੀਤਾ।
ਸਿਰ ਖਾਂਦੇ ਜਮ ਜੰਦਾਰਾ।
ਤੇਰੇ ਸੰਗਤ ਦੇ ਜਿਹੜੇ ਜਮ ਜਿੰਦ ਦੇ ਬੈਰੀ ਹੈ, ਜਮ ਜਿਹੜੇ ਜਲਾਦਾਂ ਦੀ ਨਿਆਈ ਹੈ, ਜਲਾਦ ਡੰਡਾ ਪਕੜ ਕਰਕੇ ਜਿੰਦੇ ਆਪ ਦੁਸ਼ਮਣ ਜਿਹੜੇ ਉਹ ਖੜੇ ਹਨ। ਮੇਰੇ ਸਸਰੂ ਤੇਰੇ ਪਸ਼ੂਆਂ ਨੂੰ ਬੂਝੈ।
ਧਰਮ ਰਾਏ ਜਬ ਪਕੜਸ ਬਬਰੇ।
ਉਹ ਬਦਲੇ ਕਮਲਿਆ, ਜਿਹੜੇ ਘਰ ਵਾਲਾ ਤੇਰੀ ਕਰਨੀ ਅਨੁਸਾਰ, ਕਰਤੂਤ ਭੈੜੀ ਅਨੁਸਾਰ ਤੈਨੂੰ ਦੰਡ ਦੇਣ ਵਾਸਤੇ ਪਕੜ ਲਵੇਗਾ।
ਤਬ ਕਿਆ ਜਵਾਬ ਕਰੇ।
ਉਸ ਵੇਲੇ ਕੀ ਜਵਾਬ ਦੇਵੇਗਾ ਕਿ ਮੈਂ ਆਹ ਚੰਗਾ ਕੰਮ ਨਹੀਂ ਕੀਤਾ, ਆਹ ਭੈੜੇ ਕੰਮ ਕੀਤੇ ਆ। ਉਹਦਾ ਜਵਾਬ ਕੀ ਤੇਰੇ ਮੂੰਹੋਂ ਨਿਕਲੇਗਾ? ਬੋਲਿਆ ਨਹੀਂ ਜਾਣਾ ਸ਼ਰਮਿੰਦਗੀ ਦੇ ਮਾਰੇ ਤੋਂ।
ਕਹੋ ਨਾਨਕ ਦੂਜੈ ਪਹਿਰੈ ਪ੍ਰਾਣੀ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹੋਏ ਪੁਰਾਣਾ ਧਾਰੀ ਜੀਵ ਉਮਰ ਦੇ ਦੂਜੇ ਪਹਿਰ ਜਵਾਨੀ ਵਿੱਚ
ਭਰ ਜੋਬਨ ਲਹਿਰੀ ਦੇ।
ਜਵਾਨੀ ਭਰੀ ਹੋਈ ਹੈ, ਕਾਮ ਮਾਰਗ ਤੋਂ ਲਹਿਰਾਂ ਤਾਂਘਾਂ ਉੱਠ ਰਹੀਆਂ ਹਨ, ਤ੍ਰਿਸ਼ਨਾ ਭਰੀ ਹੋਈ ਲਹਿਰਾਂ ਦਿੰਦੀ ਹੈ ਵਿਕਾਰਾਂ ਦੀਆਂ।
ਤੀਜੈ ਪਹਿਰੈ ਰਹਿਣ ਕੈ ਤੀਜੈ ਪਹਿਰੈ ਰਹਿਣ ਕੈ ਵਣਜਾਰਿਆ ਮਿੱਤਰਾ।
ਤੀਜਾ ਉਮਰ ਦਾ ਰੂਪੀ ਰਾਤ ਦਾ ਪਹਿਰ ਜਦੋਂ ਆ ਗਿਆ, ਉਹ ਜੀਵ ਕੀ ਬੰਜਾਰੇ ਮਿੱਤਰ,
ਬਿਖ ਸੰਚੈ ਅੰਧ ਅਗਿਆਨ।
ਉਸ ਵੇਲੇ ਭਰੀ ਹੋਈ ਜਵਾਨੀ ਵਿੱਚ ਪਹਿਲਾਂ ਖਾ ਪੀ ਕੇ ਗਵਾ ਲਿਆ ਜੋ ਕੁਛ ਸੀ ਘਰ ਮਾਪਿਆਂ ਦਾ, ਫਿਰ ਦੇਹ ਰੂਪੀ ਮਾਇਆ ਨੂੰ ਇਕੱਠੀ ਕਰਦਾ ਵੀ ਪਰਿਵਾਰ ਦਾ ਗੁਜ਼ਾਰਾ ਨਹੀਂ ਚੱਲਣਾ, ਕਿਸੇ ਦੀ ਨੌਕਰੀ ਕਰੋ, ਕਿਸੇ ਦੀ ਟੋਕਰੀ ਵਾਹੋ, ਕਿਸੇ ਮਜ਼ਦੂਰ ਬਣ ਕੇ ਕੰਮ ਕਰੋ। ਇਸ ਪ੍ਰਕਾਰ ਦੇਖੋ
ਬਿਖ ਸੰਚੈ ਅੰਧ ਅਗਿਆਨ।
ਅੰਧਤਾਈ ਦੇ ਕਰਕੇ ਅਗਿਆਨੀ ਜੀਵ ਅੰਨ੍ਹਾ ਹੋਇਆ ਅਗਿਆਨ ਕਰਕੇ ਵਿਚਾਰ ਰੂਪੀ ਨੇਤਰ ਜਿਹਦੇ ਖਤਮ ਹੋ ਚੁੱਕੇ ਹੈ। ਜੋ ਰੂਪ ਮਾਇਆ ਨੂੰ ਇਕੱਠੀ ਕਰਨਾ, ਜੋ ਰੂਪ ਕਾਂ ਹੈ ਕਿਸੇ ਨੂੰ ਜ਼ਹਿਰ ਦੇ ਕੇ ਮਾਰ ਦੇਣਾ, ਉਹ ਵੀ ਲੈ ਲੈਣੀ, ਕਿਸੇ ਧੋਖੇਬਾਜ਼ੀ ਕਰ ਲੈਣੀ, ਫਲ ਕਰ ਲੈਣਾ, ਉਹ ਦੇਹ ਰੂਪ ਇਕੱਠੀ ਕਰਦਾ ਅਗਿਆਨੀ।
ਪੁੱਤਰ ਕਲੱਤਰ ਮੋਹ ਲਪਟਿਆ ਵਣਜਾਰਿਆ ਮਿੱਤਰਾ।
ਉਹ ਕਾਹਦੇ ਵਾਸਤੇ? ਪੁੱਤਰਾਂ ਦੇ ਵਾਸਤੇ, ਕਲੱਤਰ ਇਸਤਰੀ ਦੇ ਮੋਹ ਵਾਸਤੇ, ਉਹਨਾਂ ਦੇ ਮੋਹ ਵਿੱਚ ਲੱਗ ਗਏ ਹੈ ਜੀਵ ਰੂਪੀ ਬੰਜਾਰੇ ਮਿੱਤਰ।
ਅੰਤਰ ਲਹਿਰ ਲੋਭਾਨ।
ਅੰਦਰ ਤੇਰੇ ਲਹਿਰ ਦੀ ਲੋਭ, ਲਹਿਰ ਹੈ ਜਿਹੜੀ ਲੋਭ ਦੀ ਤ੍ਰਿਸ਼ਨਾ, ਉਹ ਆ ਗਈ ਹੈ ਬੜੀ ਭਾਰੀ, ਉਹਦੇ ਕਰਕੇ ਲੁਹਾਇਮਾਨ ਹੋ ਰਿਹਾ ਹੈ।
ਆਂਤਰ ਲਹਿਰ ਲੁਭਾਨ ਪਰਾਨੀ,
ਅੰਦਰੋਂ ਤੇਰਾ ਤ੍ਰਿਸ਼ਨਾ ਦੀ ਲਹਿਰ ਨਾਲ ਚਿੱਤ ਲੁਹਾਇਮਾਨ ਹੋਏ ਹੋਏ ਪ੍ਰਾਣੀਆਂ।
ਤੂੰ ਪ੍ਰਭ ਚਿਤ ਨਾ ਆਵੈ।
ਉਹ ਪ੍ਰਭੂ ਸਮਰੱਥ ਜਿਹੜਾ ਤੇਰੇ ਚੇਤੇ ਨਹੀਂ ਕਦੇ ਹੁੰਦਾ, ਵਸਾਰੀ ਬੈਠਾ ਉਸ ਪਰਮੇਸ਼ਰ ਨੂੰ।
ਸਾਧ ਸੰਗਤ ਸਿਉ ਸੰਗ ਨਾ ਕੀਆ।
ਕਦੇ ਸਾਧ ਜਿਨ੍ਹਾਂ ਨੇ ਆਪਣੇ ਮਨ ਨੂੰ ਸਾਧਿਆ ਗੁਰਮੁਖਾਂ ਨੇ, ਉਹਨਾਂ ਨੂੰ ਸਹੀ ਭਲੀ ਪ੍ਰਕਾਰ ਗਤ ਜੋ ਪ੍ਰਾਪਤੀ ਹੈ ਵਾਹਿਗੁਰੂ ਦੀ, ਉਹਨਾਂ ਦੀ ਸੰਗਤ ਤੋਂ ਸੰਗਦਾ ਹੀ ਰਿਹਾ। ਇਹ ਰਾਮ ਵਿਸਾਰੋ ਹੈ ਮਾਨ, ਸਾਧ ਸੰਗਤ ਦੇ ਕਦੇ ਦਰਸ਼ਨ ਨਹੀਂ, ਸਾਧ ਸੰਗਤ ਕਦੇ ਨਹੀਂ ਕੀਨਾ, ਰਚੇ ਧੰਦੇ ਝੂਠ, ਝੂਠੇ ਧੰਦੇ ਕੀ ਰਚਿਆ ਰਿਹਾ। ਆਪ ਕੋ ਦੂਰੇ ਕਰ ਜਾਣੇ ਔਰ ਕੋ ਲਗ ਮਾਤ, ਆਪ ਨੂੰ ਵੱਡਾ ਮੰਨੀ ਬੈਠਾ ਰਿਹਾ, ਹੋਰ ਨਹੀਂ ਲਘੂ ਛੋਟੀ ਜਿਵੇਂ ਮਾਤਰਾ ਹੁੰਦੀ ਹੈ। ਸਿਹਾਰੀਆਂ ਤੇ ਅੰਕੜ ਆਦਿਕ ਤੋਂ ਮੁੜ ਕੇ ਇਹ ਸਮਝਿਆ ਆਪ ਨੂੰ ਦੀਰਘ ਵੱਡਾ ਮੰਨੀ ਬੈਠਾ। ਇਸ ਪ੍ਰਕਾਰ ਉਸ ਮਾਤਰ ਸਮਝਿਆ, ਹੋਰਨਾਂ ਦੇ ਤਾਈਂ ਇਹਦਾ ਹੰਕਾਰ ਕੀਤਾ।
ਸਾਧ ਸੰਗਤ ਸਿਉ ਸੰਗ ਨਾ ਕੀਆ।
ਸਾਧ ਸੰਗਤ ਤੋਂ ਸੰਗ ਦਾ ਹੀ ਰਿਹਾ, ਕਹਿੰਦੇ ਕੋਈ ਸ਼ਰਾਬ ਛਡਾਉਣਗੇ, ਅੰਮ੍ਰਿਤ ਛਕਣ ਨੂੰ ਕਹਿਣਗੇ, ਰਹਿਤ ਰੱਖਣ ਨੂੰ ਕਹਿਣਗੇ, ਕਦੇ ਸਾਥ ਹੀ ਨਾ ਕੀਤਾ, ਸੰਗ ਦਾ ਹੀ ਰਿਹਾ, ਭੈੜੇ ਆਦਮੀਆਂ ਨਾਲ ਮਲਾਪੀ ਬਣਿਆ ਰਿਹਾ।
ਬਹੁ ਜੋਨੀ ਦੁਖ ਪਾਵੈ।
ਇਸ ਕਰਕੇ ਉਹਦਾ ਫਲ ਤੈਨੂੰ ਇਹ ਮਿਲੇਗਾ। ਬਾਹਲੀਆਂ ਜੂਨਾਂ 'ਚ ਪੈ ਪੈ ਕੇ ਕਈ ਜਨਮ ਤੇ ਕੀਟ ਪਤੰਗਾ, ਕਈ ਜਨਮ ਦਾ ਜ਼ਮੀਨ ਕੁਰੰਗਾ, ਕਈ ਜਨਮ ਪੰਛੀ ਸਰਪ ਹੋਏ, ਇਸ ਪ੍ਰਕਾਰ ਦੁੱਖ ਹੀ ਪਾਵੇਗਾ।
ਸਿਰਜਣਹਾਰ ਵਿਸਾਰਿਆ ਸੁਆਮੀ,
ਜਿਹੜਾ ਜਗਤ ਨੂੰ ਰਚਣ ਵਾਲਾ ਪਰਮੇਸ਼ਰ ਹੈ, ਉਸ ਮਾਲਕ ਨੂੰ ਤੈਂ ਵਿਸਾਰ ਦਿੱਤਾ ਹੈ।
ਇਕ ਨਿਮਖ ਨ ਲੱਗੇ ਧਿਆਨ।
ਜਿਸ ਅੱਖ ਦੇ ਖੁੱਲ੍ਹਣ ਲਈ ਤੈਨੂੰ ਜਿੰਨਾ ਕਿੰਨੀ ਕੁ ਦੇਰ ਹੁੰਦੀ ਹੈ, ਇੰਨੇ ਚਿਰ ਵੀ ਤੇਰਾ ਧਿਆਨ ਨਹੀਂ ਲੱਗਾ ਮਹਾਰਾਜ ਵਿੱਚ।
ਕਹੋ ਨਾਨਕ ਪ੍ਰਾਣੀ ਤੀਜੈ ਪਹਿਰੈ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹੈ ਪ੍ਰਾਣਾ ਧਾਰੀ ਜੀਵ, ਉਹਨਾਂ ਦੇ ਉਸ ਤੀਜੇ ਪਹਿਰ ਦੇ ਹਿੱਸੇ ਵਿੱਚ
ਦੁਖ ਸੰਚੇ ਅੰਧ ਅਗਿਆਨ।
ਅਗਿਆਨਤਾਈ ਕਰਕੇ ਅੰਨ੍ਹਾ ਹੋਇਆ ਹੋਇਆ ਜੋ ਮਾਇਆ ਨੂੰ ਇਕੱਠੀ ਕਰ ਰਿਹਾ ਹੈ। ਜਿਵੇਂ ਕੋਈ ਜ਼ਹਿਰ ਨੂੰ ਪੱਲੇ ਬੰਨ੍ਹ ਲਵੇ ਤਾਂ ਅੰਮ੍ਰਿਤ ਜਾਣ ਚ ਉਹ ਕਿਸੇ ਨੂੰ ਜ਼ਹਿਰ ਦੇਤੀ, ਕਿਸੇ ਨੂੰ ਮਾਰਤਾ, ਕਿਸੇ ਨੇ ਧੋਖੇਬਾਜ਼ੀ ਕਰ ਲਈ, ਐ ਇਕੱਠੀ ਕਰ ਰਿਹਾ ਅਗਿਆਨੀ ਅੰਧਾ।
ਚੌਥਾ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ,
ਚੌਥਾ ਜਦੋਂ ਉਹਨਾਂ ਦੀ ਕੋਈ ਰਾਤ ਦਾ ਪਹਿਰ ਆ ਕੇ ਪ੍ਰਾਪਤ ਹੋਇਆ, ਫਿਰ ਜੀਵ ਕੀ ਬੰਜਾਰੇ ਮਿੱਤਰ,
ਗੁਣ ਨੇੜੇ ਆਇਆ ਸੋ।
ਉਹ ਗੁਣ ਜਿਹਦਾ ਨਾਮ ਸੁਣ ਕੇ ਤੂੰ ਸੁਣਨਾ ਹੀ ਕਹਿੰਦਾ, ਜੇ ਕੋਈ ਕਹੇ ਤੂੰ ਜਿਉਂਦਾ ਰਹੇ ਬੜਾ ਖੁਸ਼ ਹੁੰਦਾ, ਜੇ ਕਹੇ ਮਰ ਜਾਣਾ ਕਹਿੰਦੇ ਤੂੰ ਮਰ, ਤੇਰੇ ਮਾਪੇ ਮਰਨ, ਮੈਂ ਕਿਉਂ ਮਰਾਂ। ਉਹ ਦਿਨ ਜਿਸ ਦਿਨ ਨੂੰ ਸੁਣਨਾ ਨਹੀਂ ਤੂੰ ਚਾਹੁੰਦਾ, ਉਹ ਮੌਤ ਦਾ ਦਿਨ ਤੇਰਾ ਨੇੜੇ ਆ ਗਿਆ ਹੈ।
ਗੁਰਮੁਖ ਨਾਮ ਸੰਭਾਲ ਤੂੰ ਵਣਜਾਰਿਆ ਮਿੱਤਰਾ,
ਉਹ ਜੀਵ ਰੂਪੀ ਬੰਜਾਰੇ, ਇਹ ਮਿੱਤਰ ਹੈ, ਗੁਰਮੁਖਾਂ ਦੀ ਸੰਗਤ ਕਰਕੇ ਪਰਮੇਸ਼ਰ ਦੇ ਨਾਮ ਨੂੰ ਚੇਤੇ ਕਰ ਲੈ ਤੂੰ।
ਤੇਰਾ ਦਰਗਹਿ ਬੇਲੀ ਹੋ।
ਜੇ ਤੂੰ ਮਹਾਰਾਜ ਦੇ ਨਾਮ ਨੂੰ ਚੇਤੇ ਕਰੇਗਾ, ਤੇਰਾ ਸੱਚਖੰਡ ਦਰਗਾਹ ਵਿੱਚ ਬੇਲੀ ਸਹਾਇਕ ਹੋਵੇਗਾ, ਮਿੱਤਰ ਦੀ ਮਿਹਰ ਰੱਖਿਆ ਕਰਨ ਵਾਲਾ ਹੋਵੇਗਾ। ਬਾਹਰੋਂ ਦੁਨੀਆ ਵਿੱਚ ਦਰਵਾਜ਼ਾ ਜਿਹੜਾ ਅਤੇ ਹਿਰਦੇ ਵਿੱਚ ਤੇਰੀ ਬਹਿ ਜਗ੍ਹਾ ਵਿੱਚ ਵੀ ਉਹ ਤੇਰਾ ਸਹਾਇਕ ਹੋਵੇਗਾ।
ਗੁਰਮੁਖ ਨਾਮ ਸੰਭਾਲ ਪ੍ਰਾਣੀ।
ਗੁਰਮੁਖਾਂ ਦੀ ਸੰਗਤ ਕਰਕੇ ਨਾਮ ਨੂੰ ਚੇਤੇ ਕਰ ਹੈ ਪ੍ਰਾਣੀ, ਮਨਮੁਖਾਂ ਦੀ ਸੰਗਤ ਕਰਕੇ ਨਹੀਂ ਜਪਿਆ ਜਾਣਾ ਤੇਥੋਂ। ਮਨਮੁਖ ਹਰੈ ਕਰ ਸਕੇ ਮੈਲ ਨਾ ਸਕੀ ਧੋਏ।
ਅੰਤੇ ਹੋਏ ਸਖਾਈ।
ਉਹ ਗੁਰਮੁਖਾਂ ਦਾ ਜਿਹੜਾ ਨਾਮ ਹੈ ਜਪਾਇਆ ਹੋਇਆ ਤੇਰੇ ਅੰਤ ਦੇ ਵੇਲੇ ਸਹਾਇਕ ਹੋਵੇਗਾ।
ਇਹ ਮੋਹ ਮਾਇਆ ਤੇਰੇ ਸੰਗ ਨਾ ਚਾਲੈ।
ਇਹ ਜਿਹੜਾ ਮਾਇਆ ਦਾ ਮੋਹ ਤੈਨੂੰ ਲੱਗਾ ਹੋਇਆ ਹੈ, ਉਹ ਤੇਰੇ ਨਾਲ ਨਹੀਂ ਪਰਲੋਕ 'ਚ ਚੱਲੇਗਾ।
ਝੂਠੀ ਪ੍ਰੀਤ ਲਗਾਈ।
ਉਹ ਭਾਈ ਤੂੰ ਝੂਠੀ ਉਹਦੇ ਨਾਲ ਪ੍ਰੀਤ ਲਾ ਛੱਡੀ ਔਰ ਹੋਈ।
ਸਗਲੀ ਰੈਣ ਗੁਜ਼ਰੀ ਅੰਧਿਆਰੀ।
ਤੇਰੀ ਉਮਰ ਰੂਪੀ ਰਾਤ ਸਾਰੀ ਗੁਜ਼ਰ ਗਈ ਅਵਿਦਿਆ ਦੀ ਅੰਧਿਆਰੀ ਅੰਧੇਰੀ ਕਰਕੇ, ਅਵਿਦਿਆ ਦਾ ਐਸਾ ਅੰਧੇਰਾ ਪਿਆ ਹੋਇਆ ਤੇਰੇ ਅੰਦਰ, ਬਹੁਤ ਜਿਵੇਂ ਮੱਸਿਆ ਦੀ ਰਾਤ ਹੁੰਦੀ ਹੈ, ਐ ਸੱਚ ਰੂਪੀ ਚੰਦਰਮਾ ਨਹੀਂ ਪ੍ਰਤੀਤ ਹੁੰਦਾ ਤੈਨੂੰ। ਇਹ ਪਾਂਦਰ ਪੁਣੇ ਵਿੱਚ ਅੰਧਿਆਰੇ ਪੁਣੇ 'ਚ ਤੇਰੀ ਸਾਰੀ ਅਵਸਥਾ ਰੂਪੀ ਰਾਤ ਗੁਜ਼ਰ ਗਈ।
ਫੇਰ ਸਤਿਗੁਰ ਚਾਨਣ ਹੋਏ।
ਜੇ ਸਤਿਗੁਰਾਂ ਦੀ ਸੇਵਾ ਕਰੇ ਤਾਂ ਗਿਆਨ ਰੂਪੀ ਚਾਨਣ ਤੈਨੂੰ ਪ੍ਰਕਾਸ਼ ਹੋ ਸਕਦਾ ਹੈ।
ਕਹੋ ਨਾਨਕ ਪ੍ਰਾਣੀ ਚੌਥਾ ਪਹਿਰੈ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹੋ ਪ੍ਰਾਣਾ ਧਾਰੀ ਜੀਵ ਉਮਰ ਦੇ ਚੌਥੇ ਪਹਿਰ ਹਿੱਸੇ ਵਿੱਚ
ਦਿਨ ਨੇੜੇ ਆਇਆ ਸਿਰ।
ਉਹ ਦਿਨ ਜਿਹੜਾ ਸਾਰਿਆਂ ਤੋਂ ਪਿੱਛੇ ਆ ਚੁੱਕਾ ਹੈ, ਜੋ ਦੁਨੀ ਜੋ ਆਇਆ ਸੋ ਸਭ ਕੋ ਜਾਸੀ, ਉਹ ਦਿਨ ਤੇਰੇ ਨੇੜੇ ਹੀ ਆ ਗਿਆ ਹੈ ਮੌਤ ਦਾ।
ਲਿਖਿਆ ਆਇਆ ਗੋਬਿੰਦ ਕਾ ਵਣਜਾਰਿਆ ਮਿੱਤਰਾ।
ਜਦੋਂ ਲਿਖਿਆ ਹੋਇਆ ਹੈ, ਜਮਾਂ ਦੇ ਹੱਥੀਂ ਆ ਗਿਆ, ਉਹ ਜੀਵ ਤੂੰ ਬੰਜਾਰੇ ਮਿੱਤਰ,
ਉੱਠ ਚੱਲੇ ਕਮਾਣਾ ਸਾਥ।
ਉਸ ਵੇਲੇ ਉਹਨਾਂ ਦੇ ਨਾਲ ਸ਼ਸਤਰ ਜਿਹਨਾਂ ਕੋਲੋਂ ਕੁਹਾੜੇ ਤੇ ਕਮਾਣਾ ਆਦਿਕ ਹੈ, ਧਨ ਖੁਦਾਉਣ ਵਾਲੇ ਜਮਾਂ ਦੇ ਨਾਲ ਉਸ ਤੇ ਤੈਨੂੰ ਚੱਲਣਾ ਪਵੇਗਾ, ਤੂੰ ਅਟਕ ਨਹੀਂ ਸਕੇਗਾ ਉਹਨਾਂ ਦੇ ਅੱਗੇ। ਤੂੰ ਤੇ ਕਰਨ ਮਹਾਬਲੀ ਭਗਵਾਨ ਵਰਗੇ ਮੈਂ ਰਹਿ ਨਾ ਜਾ, ਜਿਹੜੇ ਕਰਨ ਵਰਗੇ ਬੜੇ ਬੜੇ ਬਲੀ ਸੀ ਜੰਗ 'ਚ, ਜਦੋਂ ਅੰਤ ਦਾ ਵੇਲਾ ਆਇਆ ਉਹ ਵੀ ਉਹਦੇ ਅੱਗੇ ਭਾਵ ਕਾਲ ਦੇ ਰਹਿ ਨਹੀਂ ਸਕੇ, ਸਾਰਿਆਂ ਨੂੰ ਉੱਥੇ ਦੁਨੀਆ ਤੋਂ ਕੂਚ ਕਰਨਾ ਪਿਆ। ਇਸ ਕਰਕੇ
ਉੱਠ ਚੱਲੇ ਕਮਾਣਾ ਸਾਥ।
ਉਹ ਕਮਾਉਣ ਵਾਲੇ ਭਗਤ ਪੀਰ ਵਾਲਿਆਂ ਜਮਾਂ ਦੇ ਨਾਲ ਤੈਨੂੰ ਉੱਠ ਕੇ ਚੱਲਣਾ ਪਵੇਗਾ, ਜਾਂ ਜਿਹੜਾ ਤੇਰਾ ਕਮਾਇਆ ਹੋਇਆ ਚੰਗਾ ਕੰਮ ਹੈ ਤੇ ਭੈੜਾ ਕੰਮ ਹੈ ਉਹ ਤੇਰੇ ਨਾਲ ਜਾਵੇਗਾ ਗਵਾਹੀ ਦੇਣ ਵਾਸਤੇ।
ਇੱਕ ਰੱਤੀ ਜ਼ੁਲਮ ਨਾ ਦੇਵਨੀ ਵਣਜਾਰਿਆ ਮਿੱਤਰਾ।
ਤੂੰ ਕਹੇਗਾ ਵੀ ਮੈਨੂੰ ਕੁਛ ਵੀ ਖਰਚ ਕਿਨਾਰਾ ਸਾਰੇ ਤੁਹਾਡੇ ਵਾਸਤੇ ਬੱਕਰੇ ਛਤਰੀਆਂ ਦੀ ਕੁਰਬਾਨੀ ਦੇ ਦਿੰਦਾ, ਇਹ ਚੌਥਾ ਹਿੱਸਾ ਦਾਨ ਕਰ ਦਿੰਦਾ, ਉਹਨਾਂ ਨੂੰ ਤਰੱਕੀ ਮਾਤਰ ਵੀ ਤੈਨੂੰ ਜਦੋਂ ਜ਼ੋਰ ਨਹੀਂ ਲੱਗਣ ਦੇਣੀ ਹੋਗੀ ਤੂੰ ਬੰਜਾਰੇ ਮਿੱਤਰ।
ਉਹਨੀ ਤਕੜੇ ਪਾਏ ਹਾਥ।
ਉਹਨਾਂ ਬੜੇ ਤਕੜੇ ਜ਼ਬਰਦਸਤ ਹੱਥ ਪਾ ਲੈਣੇ, ਫੇਰ ਨਹੀਂ ਤੈਨੂੰ ਜਿਉਂਦਾ ਛੱਡਣਗੇ। ਰੋਗਾਂ ਰੂਪੀ ਬੜੇ ਤਕੜੇ ਹੱਥ ਪਾਏ ਹੋਏ ਉਹਨਾਂ ਨੇ।
ਲਿਖਿਆ ਆਇਆ ਪਕੜ ਚਲਾਇਆ।
ਜਦੋਂ ਲਿਖਿਆ ਅਖੀਰਲੇ ਸਾਹਾਂ ਦਾ ਆ ਗਿਆ ਦਿਨ, ਉਸ ਵੇਲੇ ਜਮਾਂ ਪਕੜ ਕੇ ਤੈਨੂੰ ਚਲਾ ਲਿਆ, ਤੋਰ ਲਿਆ ਪਰਲੋਕ ਕਿੰਨੀ
ਮਨਮੁਖ ਸਦਾ ਦੁਹੇਲੇ।
ਜਿਹੜੇ ਮਨੁੱਖ ਲੋਕ ਹਨ ਉਹ ਤਾਂ ਹਮੇਸ਼ਾ ਹੀ ਦੁਖੀ ਰਹਿੰਦੇ ਹਨ।
ਜਿਨ ਪੂਰਾ ਸਤਿਗੁਰ ਸੇਵਿਆ,
ਜਿਨ੍ਹਾਂ ਜਿਨ੍ਹਾਂ ਨੂੰ ਪੂਰਨ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੇਵਨ ਭਜਨ ਕੀਤਾ ਹੈ,
ਸੇ ਦਰਗਹਿ ਸਦਾ ਸੁਹੇਲੇ।
ਉਹ ਵਾਹਿਗੁਰੂ ਦਰਗਾਹ ਵਿੱਚ ਸਦਾ ਸੁਖੀ ਹੋਣਗੇ। ਪਰਮੇਸ਼ਰ ਦੀ ਦਰਗਾਹ ਸਾਧ ਸੰਗਤ ਦੀ ਸੁਹੇਲੇ ਹੈ ਤੇ ਦਰ ਜੋ ਅੰਦਰ ਗਏ ਜਗ੍ਹਾ ਤੁਰਿਆ ਪਾਉਂਦੇ ਉਹਦੇ ਵਿੱਚ ਵੀ ਸੁਖਾਲੇ ਹੈ। ਤੇ ਦਰਗਾਹ ਸੱਚਖੰਡ ਦੀ ਸੁਹੇਲੇ ਸੁਖਾਲੇ ਹੈ ਪਰਲੋਕ ਵਿੱਚ। ਤੇ ਦਰ ਜੋ ਸਾਰਾ ਸੰਸਾਰ ਦੀ ਦਰਗਾਹ ਦਰ ਹੈ, ਇਸ ਗਾਹ ਜਗ੍ਹਾ ਦੀ ਇਹ ਸੁਖੀ ਹੈ।
ਕਰਮ ਕਰਮ ਧਰਤੀ ਸ੍ਰੀ ਜੁਗ ਅੰਤਰ,
ਜਿਹੜੇ ਦੁਨੀਆ ਦੇ ਕਰਮ ਹੈ ਨਾ, ਇਹ ਤਾਂ ਇੱਕ ਧਰਤੀ ਹੈ, ਕਰਮਾਂ ਦੀ ਧਰਤੀ ਹੈ ਸਰੀਰ ਜਿਹੜਾ ਹੈ। ਇਸ ਯੁੱਗ ਦੇ ਅੰਦਰ ਇਹ ਜਿਹੜਾ ਮਨੁੱਖਾ ਜਨਮ ਹੈ, ਇਹ ਕਰਮਾਂ ਦੀ ਧਰਤੀ ਹੈ। ਜੇ ਇਹ ਕਰਮ ਕਰਦਾ ਹੋਏ ਸਹੀ ਹੁੰਦਾ।
ਜੋ ਬੋਵੈ ਸੋ ਖਾਤ।
ਅੱਛਾ, ਸਰੀਰ ਦੀ ਧਰਤੀ ਹੈ, ਇਹ ਅੰਦਰ ਕਰਮਾਂ ਦੀ ਬੀਜ, ਜਿਹੜਾ ਕੋਈ ਬੀਜੇਗਾ ਉਹ ਫਲ ਭੋਗੇਗਾ। ਜੇ ਮੰਦ ਕਰਮ ਕਰੇਗਾ ਮੰਦ ਫਲ ਮਿਲੇਗਾ, ਜੇ ਚੰਗੇ ਕੰਮ ਕਰੇਗਾ ਚੰਗਾ ਫਲ ਮਿਲੇਗਾ। ਉਹ ਜੋ ਜੋ ਬੀਜੇਗਾ ਉਹ ਖਾਣਾ ਪੜੇਗਾ।
ਕਹੋ ਨਾਨਕ ਭਗਤ ਸੋ ਹੈ ਦਰਬਾਰੇ,
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਮਹਾਰਾਜ ਦੇ ਭਗਤ ਹੈ ਉਹ ਦਰਬਾਰ ਸੱਚਖੰਡ ਵਿੱਚ ਸੋਹਦੇ ਹਨ, ਸਰੀਰ ਵਿੱਚ ਸਥਿਤ ਹੋਏ ਹੋਏ।
ਮਨਮੁਖ ਸਦਾ ਭਵਾਤ।
ਇਹ ਸਾਧ ਸੰਗਤ ਦਰਬਾਰ ਤੋਂ ਹੀ ਸੋਹਦੇ ਹਨ। ਜਿਹੜੇ ਮਨਮੁਖ ਉਹ ਸਦਾ ਜੂਨਾਂ 'ਚ ਭਰਦੇ ਰਹਿੰਦੇ ਆ, ਵਾਸਨਾ ਕਰਕੇ ਭਰਦੇ ਰਹਿੰਦੇ ਹਨ।